ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਗੁਸਤਾਖੀ ਮਾਫ ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਅੱਜ ਫਿਰ ਇੱਕ ਬਹੁਤ ਹੀ ਗੰਭੀਰ ਮਾਮਲੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਇਹ ਮਾਮਲਾ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ, ਸਰਕਾਰੀ ਅਫਸਰਾਂ ਦੇ ਨਾਲ, ਉੱਚ ਅਧਿਕਾਰੀਆਂ ਦੇ ਨਾਲ ਤੇ ਸਰਕਾਰਾਂ ਦੇ ਨਾਲ ਜੁੜਿਆ ਹੋਇਆ। ਤੇ ਇਹ ਮਹਿਕਮਾ ਅਕਸਰ ਬਦਨਾਮ ਰਹਿੰਦਾ, ਉਹ ਮਹਿਕਮਾ ਹੈ ਮਾਲ ਮਹਿਕਮਾ। ਆਪਾਂ ਰੋਜ਼ ਹੀ ਅਖਬਾਰਾਂ ਦੇ ਵਿੱਚ ਸੁਣਦੇ ਹਾਂ, ਦੇਖਦੇ ਹਾਂ ਖਬਰਾਂ ਦੇ ਵਿੱਚ ਕਿ ਕਿਵੇਂ ਭ੍ਰਿਸ਼ਟਾਚਾਰ ਦੇ ਨਾਂ ਤੇ ਇਹ ਲੋਕ ਲੋਕਾਂ ਤੋਂ ਪੈਸੇ ਲੈਂਦੇ ਨੇ, ਫੜੇ ਜਾਂਦੇ ਨੇ। ਬੇਸ਼ੱਕ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਵੱਡੇ ਤੌਰ ਤੇ ਰਿਸ਼ਵਤਬਾਜ਼ੀ ਹੁੰਦੀ ਹੋਵੇ, ਪਰ ਮੈਂ ਸਮਝਦਾ ਵੀ ਪੰਜਾਬ ਪੁਲਿਸ ਨਾਲੋਂ ਵੀ ਵੱਧ ਮਾਲ ਮਹਿਕਮੇ ਦੇ ਅਧਿਕਾਰੀ, ਇਹਨਾਂ ਦੇ ਮੁਲਾਜ਼ਮ ਬਦਨਾਮ ਨੇ। ਅਕਸਰ ਦੇਖਦੇ ਹਾਂ ਵੀ ਕਿੱਡੇ ਕਿੱਡੇ ਘਪਲੇ ਤਹਿਸੀਲਾਂ ਕਚਹਿਰੀਆਂ ਦੇ ਵਿੱਚ ਉਜਾਗਰ ਹੁੰਦੇ ਨੇ। ਤੇ ਜੇਕਰ ਮੈਂ ਨਿਊ ਚੰਡੀਗੜ੍ਹ ਦੀ ਗੱਲ ਕਰਾਂ ਤਾਂ ਇੱਥੇ ਜਿਹੜੇ ਜ਼ਮੀਨਾਂ ਦੇ ਭਾਅ ਨੇ ਅਸਮਾਨ ਛੂਹ ਰਹੇ ਨੇ ਤੇ ਜੋ ਹਜ਼ਾਰਾਂ ਲੱਖਾਂ ਰੁਪਏ ਦੇ ਵਿੱਚ ਜ਼ਮੀਨਾਂ ਸਨ, ਇੱਕਦਮ ਕਰੋੜਾਂ ਰੁਪਏ ਦੇ ਵਿੱਚ ਹੋ ਗਈਆਂ। ਤਾਂ ਜਿੱਥੇ ਲੋਕਾਂ ਦਾ ਦਿਮਾਗ ਖਰਾਬ ਹੋਣਾ ਸੀ, ਉੱਥੇ ਅਫਸਰਾਂ, ਪਟਵਾਰੀਆਂ, ਤਹਿਸੀਲਦਾਰਾਂ, ਕਾਨੂੰਗੋਆਂ ਦੀ ਨੀਤ ਵੀ ਫਿੱਟਣਾ ਕੋਈ ਛੋਟੀ ਗੱਲ ਨਹੀਂ, ਕਿਉਂਕਿ ਪੈਸਾ ਚੰਗੇ ਚੰਗੇ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ। ਬਿਲਕੁਲ ਨਵਾਂ ਮਾਮਲਾ ਸਬ ਤਹਿਸੀਲ ਮਾਜਰੀ ਤੋਂ ਸਾਹਮਣੇ ਆਇਆ, ਜਿੱਥੇ ਨੇੜਲੇ ਪਿੰਡ ਇੱਕ ਫਾਂਟੂਆਂ ਦਾ ਇੱਕ ਪਰਿਵਾਰ, ਪੀੜਤ ਪਰਿਵਾਰ, ਉਹਨਾਂ ਨੇ ਮੰਗ ਕੀਤੀ ਹੈ ਕਿ ਪਟਵਾਰੀਆਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੀ ਜ਼ਮੀਨ ਦੀਆਂ 2 ਕਨਾਲਾਂ ਦੀ ਛੇੜਛਾੜ ਹੋ ਗਈ। ਜੋ ਪੀੜਤ ਪਰਿਵਾਰ ਨੇ ਇਲਜ਼ਾਮ ਲਾਇਆ ਵੀ ਪਟਵਾਰੀ ਤੇ ਕਾਨੂੰਗੋ ਦੀ ਮਿਲੀ ਭੁਗਤ ਦੇ ਨਾਲ 2 ਕਨਾਲ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਗੜਬੜੀ ਹੋ ਗਈ। ਤੇ ਪਰਿਵਾਰ ਵੱਲੋਂ ਵਿਜੀਲੈਂਸ ਪੰਜਾਬ, ਮੁੱਖ ਮੰਤਰੀ ਪੰਜਾਬ ਤੇ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਮੰਗ ਪੱਤਰ ਦੇ ਕੇ ਇਸ ਗੜਬੜੀ ਨੂੰ ਸੁਧਾਰਨ ਦੀ ਗੱਲ ਕੀਤੀ ਗਈ ਹੈ ਤੇ ਨਾਲ ਹੀ ਜੋ ਸੰਬੰਧਿਤ ਅਧਿਕਾਰੀ ਨੇ, ਪਟਵਾਰੀ ਨੇ, ਕਾਨੂੰਗੋ ਨੇ, ਉਹਨਾਂ ਦੇ ਵਿਰੁੱਧ ਵੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਸਾਥੀਓ, ਇਹ ਕੋਈ ਇੱਕ ਮਾਮਲਾ ਨਹੀਂ, ਅਕਸਰ ਸਾਰੇ ਪੰਜਾਬ ਦੇ ਵਿੱਚ ਰੋਜ਼ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ। ਆਪਾਂ ਨੂੰ ਅਖਬਾਰਾਂ, ਚੈਨਲਾਂ ਦੇ ਰਾਹੀਂ, ਖਬਰਾਂ ਦੇ ਰਾਹੀਂ ਆਪਾਂ ਨੂੰ ਜ਼ਰੂਰ ਪਤਾ ਲੱਗਦਾ, ਬਹੁਤ ਮਾਮਲੇ ਅਜਿਹੇ ਨੇ ਜੋ ਦਬੇ ਰਹਿ ਜਾਂਦੇ ਨੇ।
ਨਿਰਾ ਪੂਰਾ ਮੈਂ ਸਮਝੂੰਗਾ ਵੀ ਨਿਰਾ ਪੂਰਾ ਕਸੂਰ ਪਟਵਾਰੀਆਂ, ਕਾਨੂੰਗੋਆਂ, ਤਹਿਸੀਲਦਾਰਾਂ ਦਾ ਵੀ ਨਹੀਂ, ਕਿਉਂਕਿ ਸਿਸਟਮ ਨੂੰ ਚਲਾਉਣ ਵਾਲੇ ਜੋ ਭ੍ਰਿਸ਼ਟ ਆਗੂ ਨੇ, ਮੰਤਰੀ ਲੈਵਲ ਦੇ, ਸੰਤਰੀ ਲੈਵਲ ਦੇ ਜਾਂ ਹੋਰ ਉੱਚ ਅਧਿਕਾਰੀ ਨੇ, ਉਹ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਨੂੰ ਬੜ੍ਹਾਵਾ ਦਿੰਦੇ ਨੇ। ਜੇਕਰ ਸਰਕਾਰ ਚਾਹੇ, ਜੇਕਰ ਸਿਸਟਮ ਚਾਹੇ ਤਾਂ ਕੁਝ ਵੀ ਗਲਤ ਨਹੀਂ ਹੋ ਸਕਦਾ। ਜਿਵੇਂ ਮੈਂ ਸਬ ਤਹਿਸੀਲ ਮਾਜਰੀ ਦੀ ਗੱਲ ਕੀਤੀ, ਇੱਥੇ ਵੀ ਬਹੁਤ ਕੁਝ ਘਾਲਾ ਮਾਲਾ ਹੋ ਰਿਹਾ। ਜਿਵੇਂ ਪਿਛਲੇ ਦਿਨਾਂ 'ਚ ਇੱਕ ਤਹਿਸੀਲਦਾਰ ਰਿਹਾ ਜੋ ਅੱਜਕੱਲ੍ਹ ਡਿਸਮਿਸ ਹੋ ਗਿਆ। ਹੋਰ ਵੱਡੇ ਵੱਡੇ ਘਪਲੇ ਅਕਸਰ ਟਾਈਮ ਟਾਈਮ ਸਿਰ ਸਬ ਤਹਿਸੀਲ ਮਾਜਰੀ ਤੋਂ ਸਾਹਮਣੇ ਆਉਂਦੇ ਰਹੇ ਨੇ। ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜਿੰਨੇ ਵੀ ਇੱਥੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਰਹੇ ਨੇ ਜਾਂ ਸੰਬੰਧਿਤ ਰੀਡਰ, ਰਜਿਸਟਰੀ ਕਲਰਕ ਰਹੇ ਨੇ, ਜੇਕਰ ਸਰਕਾਰ ਚਾਹੇ ਤਾਂ ਉਹਨਾਂ ਦੀ ਤਸੱਲੀ ਬਖਸ਼ ਇਨਕੁਆਇਰੀ ਕੀਤੀ ਜਾਵੇ, ਉਹਨਾਂ ਦੇ ਜਾਇਦਾਦਾਂ ਦੇਖੇ ਜਾਵੇ, ਉਹਨਾਂ ਦੇ ਬੈਂਕ ਅਕਾਊਂਟ ਦੇਖੇ ਜਾਣ ਕਿ ਉਹਨਾਂ ਦੀ ਕਿੰਨੀ ਕਿੰਨੀ ਪ੍ਰਾਪਰਟੀ ਹੈ, ਕਿੰਨੇ ਸਮੇਂ 'ਚ ਬਣੇ ਨੇ। ਤਾਂ ਉਹ ਜਿਹੜਾ ਮਾਮਲਾ 2 ਕਨਾਲਾਂ ਦਾ ਜਿਹੜਾ ਮਾਮਲਾ ਹੈ, ਤਾਂ ਉਹ ਜਿਹੜਾ ਪਟਵਾਰੀ ਤੇ ਕਾਨੂੰਗੋ ਦੀ ਮਿਲੀ ਭੁਗਤ ਦੇ ਨਾਲ ਹੋ ਗਿਆ। ਹੁਣ ਇਹ ਦੇਖਦੇ ਹਾਂ ਤਾਂ ਜਾਂਚ ਦਾ ਵਿਸ਼ਾ ਹੈ ਵੀ ਅੱਗੇ ਨਿਕਲਦਾ ਕੀ ਹੈ, ਪਰ ਦੁਖਾਂਤ ਬਹੁਤ ਹੈ ਵੀ ਬਹੁਤ ਵੱਡੇ ਪੱਧਰ ਤੇ ਬਹੁਤ ਘਪਲੇਬਾਜ਼ੀ ਚੱਲਦੀ ਹੈ। ਅਕਸਰ ਹੁੰਦਾ ਕੀ ਹੈ ਵੀ ਜਿਹੜੇ ਲੋਕ ਨੇ ਆਪਣੇ ਵਿਰੁੱਧ ਹੁੰਦੇ ਧੱਕੇ ਤੋਂ, ਆਪਣੇ ਵਿਰੁੱਧ ਹੁੰਦੇ ਗੈਰ ਕਾਨੂੰਨੀ ਕੰਮਾਂ ਨੂੰ ਬੋਲਦੇ ਨਹੀਂ। ਸਭ ਤੋਂ ਵੱਡਾ ਇੱਕ ਹੋਰ ਵੀ ਜਿਹੜਾ ਭ੍ਰਿਸ਼ਟਾਚਾਰ ਦਾ ਅੱਡੇ ਨੇ, ਖਾਸ ਕਰਕੇ ਪਟਵਾਰਖਾਨਿਆਂ ਦੇਖਿਆ ਜਾਵੇ, ਇਹਨਾਂ ਨੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਆਪਣੇ ਸਹਾਇਕ ਰੱਖੇ ਹੋਏ ਨੇ। ਇੱਕ ਜਿਹੜਾ ਪਟਵਾਰੀ ਹੈ, ਤਿੰਨ ਤਿੰਨ, ਚਾਰ ਚਾਰ ਮੁੰਡੇ ਉਹਨਾਂ ਨੇ ਆਪਣੇ ਨਾਲ ਕੰਮ ਤੇ ਰੱਖੇ ਹੋਏ ਨੇ। ਇੱਥੋਂ ਬਿਲਕੁਲ ਬਿਲਕੁਲ ਸਾਬਤ ਹੁੰਦਾ ਕਿ ਜੋ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ, ਪੜ੍ਹੇ ਲਿਖੇ ਮੁੰਡੇ ਰੱਖੇ ਹੋਏ ਨੇ, ਉਹਨਾਂ ਨੂੰ ਤਨਖਾਹਾਂ ਘੱਟੋ ਘੱਟ 15-15 ਹਜ਼ਾਰ ਰੁਪਏ ਤਾਂ ਨਾਰਮਲੀ ਤਨਖਾਹ ਉਹਨਾਂ ਨੂੰ ਦਿੱਤੀ ਜਾਂਦੀ ਹੋਣੀ। ਤੁਸੀਂ ਆਪਣੇ ਆਪੇ ਹਿਸਾਬ ਲਾ ਲਓ ਵੀ ਦੋ ਦੋ, ਤਿੰਨ ਤਿੰਨ, ਚਾਰ ਚਾਰ ਜਣਿਆਂ ਨੂੰ ਤਨਖਾਹਾਂ ਦੇਣੀਆਂ, ਕਿੰਨੇ ਪੈਸੇ ਬਣ ਜਾਂਦੇ ਨੇ ਤੇ ਉਹ ਪੈਸੇ ਆਉਂਦੇ ਕਿੱਥੋਂ ਨੇ? ਪਟਵਾਰੀ ਕਾਨੂੰਗੋ ਤਾਂ ਆਪਣੇ ਕੋਲੋਂ ਦੇਣ ਤੋਂ ਰਿਹਾ। ਹੁਣ ਇਹ ਪੈਸੇ ਲੋਕਾਂ ਦੀ ਜੇਬ ਚੋਂ ਪੈਸੇ ਜਾਂਦੇ ਨੇ। ਬੇਸ਼ੱਕ ਸਰਕਾਰ ਅੱਜ ਨਸ਼ਿਆਂ ਦੇ ਵਿਰੁੱਧ ਯੁੱਧ ਵਿੱਢਿਆ ਹੋਇਆ ਸਰਕਾਰ ਨੇ, ਪਰ ਇਸ ਪਾਸੇ ਵੀ ਬੇਸ਼ੱਕ ਸਰਕਾਰ 3 ਸਾਲ ਸੁੱਤੀ ਪਈ ਰਹੀ ਹੈ ਵੀ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਵਿਰੁੱਧ ਜਿਵੇਂ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਸਰਕਾਰ ਨੂੰ ਨਹੀਂ ਕੀਤੀ। ਹਜੇ ਵੀ ਸਰਕਾਰ ਦੇ ਕੋਲ 2 ਸਾਲ ਨੇ, ਮੌਕਾ ਹੈ ਹਜੇ ਵੀ, ਕਿਉਂਕਿ ਜਿੱਥੇ ਨਸ਼ਿਆਂ ਦੇ ਵਿਰੁੱਧ ਤੁਸੀਂ ਵੱਡੀ ਆਵਾਜ਼ ਬੁਲੰਦ ਕੀਤੀ, ਉੱਥੇ ਭ੍ਰਿਸ਼ਟਾਚਾਰ ਦੇ ਵਿਰੁੱਧ ਵੀ ਤੁਹਾਨੂੰ ਸ਼ਿਕੰਜਾ ਕੱਸਣਾ ਚਾਹੀਦਾ। ਕਿਉਂਕਿ ਦਿੱਕਤ ਕੀ ਹੈ ਵੀ ਆਮ ਜਿਹੜੇ ਲੋਕ ਨੇ ਉਹ ਪਿਸਦੇ ਨੇ, ਉਹ ਦੁੱਖ ਉਹ ਝੱਲ ਰਹੇ ਨੇ, ਤਕਲੀਫਾਂ ਝੱਲ ਰਹੇ ਨੇ, ਕਿਉਂਕਿ ਸਾਰੇ ਪਾਸੇ ਪੈਸਾ, ਪੈਸਾ, ਪੈਸਾ। ਈਵਨ ਇਨਕੁਆਇਰੀ ਤਾਂ ਇੱਥੇ ਤੱਕ ਵੀ ਹੋਣੀ ਚਾਹੀਦੀ, ਜੋ ਇੱਥੇ ਟਾਈਪਿਸਟ ਬੈਠੇ ਨੇ, ਜੋ ਅਸਟਾਮ ਫਰੋਸ਼ ਬੈਠੇ ਨੇ, ਜੋ ਰਜਿਸਟਰੀ ਕਲਰਕ ਜਾਂ ਕੋਈ ਹੋਰ ਜਿਹੜੇ ਰੀਡਰ ਨੇ, ਤਾਂ ਇਹਨਾਂ ਸਾਰਿਆਂ ਦੀ ਹੀ ਇਨਕੁਆਇਰੀ ਹੋਣੀ ਚਾਹੀਦੀ। ਵੱਡੇ ਪੱਧਰ ਤੇ ਤਹਿਸੀਲਾਂ ਦੇ ਵਿੱਚ ਗੈਰ ਕਾਨੂੰਨੀ ਖੋਖੇ ਅੱਡੇ ਦੁਕਾਨਾਂ ਬਣੀਆਂ ਹੋਈਆਂ ਨੇ, ਜੋ ਕੋਈ ਪਰਮਿਸ਼ਨ ਨਹੀਂ, ਕੋਈ ਫੀਸ ਨਹੀਂ।
ਕਿਉਂਕਿ ਜਿਹੜਾ ਜਿਹੜਾ ਭ੍ਰਿਸ਼ਟਾਚਾਰ ਆ, ਉਹ ਥੱਲੇ ਤੋਂ ਲੈ ਕੇ ਉੱਪਰ ਤੱਕ ਹੋ ਰਿਹਾ। ਹੋ ਸਕਦਾ ਬਹੁਤ ਤਕਲੀਫ ਹੋਵੇ, ਗੁਸਤਾਖੀ ਮਾਫ, ਹੱਡ ਗਿੱਟੇ ਜ਼ਰੂਰ ਲੱਗੂ ਗੱਲ, ਕਿਉਂਕਿ ਸੱਚ ਗੱਲ ਹੈ। ਜਿੱਥੇ ਤੁਸੀਂ ਪਟਵਾਰੀਆਂ ਦੀ, ਜਿੱਥੇ ਇਹਨਾਂ ਦੀ ਜਾਇਦਾਦ ਦੀ ਛਾਣਬੀਣ ਕਰਨੀ ਜ਼ਰੂਰੀ ਹੈ, ਉੱਥੇ ਤੁਸੀਂ ਪਟਵਾਰੀਆਂ ਦੇਖੋ ਵੀ ਤੁਸੀਂ ਉਹ ਕਿਵੇਂ ਰੱਖਦੇ ਹੋ। ਤੁਸੀਂ ਤਿੰਨ ਤਿੰਨ, ਚਾਰ ਚਾਰ ਮੁੰਡੇ, ਪੰਜ ਪੰਜ ਤੁਸੀਂ ਮੁੰਡੇ ਰੱਖੇ। ਬਿਲਕੁਲ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਤੁਹਾਨੂੰ ਮੈਂ ਬਲਾਕ ਮਾਜਰੇ ਦੱਸਿਆ, ਮੇਰੇ ਆਪ ਅੱਖੀਂ ਦੇਖਣ ਦਾ ਹੈ ਵੀ ਉੱਥੇ ਚਾਰ ਮੁੰਡੇ ਜਿਹੜੇ ਇੱਕ ਸੰਬੰਧਿਤ ਜਿਹੜਾ ਉੱਥੇ ਪਟਵਾਰੀ ਸੀ ਬਲਾਕ ਮਾਜਰੇ ਦੇ, ਚਾਰ ਮੁੰਡੇ ਉਹਨੇ ਰੱਖੇ ਹੋਏ ਸੀ। ਤੇ ਉਹ ਜਦੋਂ ਫਾਂਟਵਾ ਪਿੰਡ ਦੀ ਮੈਂ ਤੁਹਾਨੂੰ ਗੱਲ ਦੱਸੀ, ਰਿਕਾਰਡ ਦੇ ਨਾਲ ਜਿਹੜੀ ਛੇੜਖਾਨੀ ਦੀ ਗੱਲ ਸਾਹਮਣੇ ਆਈ ਹੈ, ਤਾਂ ਜਦੋਂ ਉਹ ਮੇਰੇ ਸਾਥੀ ਨੇ, ਮੈਂ ਨਾਲ ਉਹਦੇ ਗਿਆ, ਜਦੋਂ ਸਾਥੀ ਨੇ ਉਹਦੇ ਬਾਰੇ ਗੱਲ ਦੱਸੀ ਵੀ ਐਦਾਂ ਕਰਕੇ ਗੜਬੜੀ ਹੋ ਗਈ 2 ਕਨਾਲਾਂ ਦੀ, ਤਾਂ ਚਲੋ ਪਟਵਾਰੀ ਤਾਂ ਆਪਣੇ ਵੱਲੋਂ ਛਾਣਬੀਣ ਕਰਨ ਲੱਗ ਗਿਆ ਰਜਿਸਟਰਾਂ ਦੀ, ਪਰ ਉਹ ਜਿਹੜਾ ਉਹਨੇ ਸਹਾਇਕ ਰੱਖਿਆ ਸੀ, ਉਹ ਆਪਣੇ ਮੋਬਾਈਲ ਤੋਂ ਫੋਟੋ ਖਿੱਚ ਕੇ ਕਿਸੇ ਨੂੰ ਭੇਜਦਾ ਸੀ। ਇਹ ਤੁਸੀਂ ਦੇਖੋ ਕਿੱਡੇ ਸ਼ਰਮ ਦੀ ਗੱਲ ਹੈ। ਮਤਲਬ ਇੱਕ ਗੱਲ ਮੈਂ ਵੀ ਤੁਹਾਨੂੰ ਦਾਅਵੇ ਨਾਲ ਕਹਿ ਦਿਆਂ ਵੀ ਪਟਵਾਰੀਆਂ ਦੇ ਨਾਲੋਂ ਵੱਧ ਕਿਤੇ ਜਾ ਕੇ ਜਿਹੜੀ ਜਾਣਕਾਰੀ ਉਹ ਜਿਹੜੇ ਇਹਨਾਂ ਦੇ ਚਮਚੇ ਕਰਿੰਦੇ ਨੇ ਰੱਖੇ ਹੋਏ ਇਹਨਾਂ ਨੇ ਜਿਹੜੇ ਸਹਾਇਕ ਰੱਖੇ ਹੋਏ ਨੇ, ਉਹਨਾਂ ਨੂੰ ਜਾਣਕਾਰੀ ਵੱਧ ਹੈ। ਇੰਨੀ ਪਟਵਾਰੀ ਨੂੰ ਹਜੇ ਕਿਸੇ ਪਿੰਡ ਬਾਰੇ, ਕਿਸੇ ਸਰਕਲ ਬਾਰੇ ਜਾਣਕਾਰੀ ਨਹੀਂ, ਜ਼ਮੀਨ ਜਾਇਦਾਦ ਬਾਰੇ ਹਜੇ ਇੰਨਾ ਪਟਵਾਰੀ ਨੂੰ ਨਹੀਂ ਪਤਾ ਜਿੰਨਾ ਉਹਨਾਂ ਦੇ ਜਿਹੜੇ ਨੌਕਰ ਨੇ ਜਾਂ ਚਮਚੇ ਉਹਨਾਂ ਦੇ, ਉਹ ਸਹਾਇਕ ਜਿਹੜੇ ਉਹਨਾਂ ਕਰਿੰਦੇ ਰੱਖੇ ਹੋਏ ਨੇ, ਉਹਨਾਂ ਨੂੰ ਪਤਾ। ਤੇ ਉਹ ਮੇਰੇ ਸਾਹਮਣੇ ਦੀ ਗੱਲ ਹੈ ਵੀ ਉਹ ਮੁੰਡਾ ਬਾਰ-ਬਾਰ ਰਜਿਸਟਰਾਂ ਨੂੰ ਖੋਲ੍ਹ ਰਿਹਾ ਸੀ, ਮੋਬਾਈਲ 'ਚੋਂ ਫੋਟੋਆਂ ਖਿੱਚ-ਖਿੱਚ ਕੇ ਕਿਸੇ ਨੂੰ ਭੇਜ ਰਿਹਾ ਸੀਗਾ। ਜਦੋਂ ਵਿਰੋਧ ਕੀਤਾ ਤਾਂ ਮੁੱਕਰ ਗਿਆ ਤੇ ਭੱਜ ਗਿਆ। ਮਤਲਬ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ, ਇਹ ਵੀ ਇੱਕ ਸਰਕਾਰ ਨੂੰ ਇੱਧਰ ਵੀ ਸੋਚਣਾ ਚਾਹੀਦਾ, ਕਿਉਂਕਿ ਜਿਹੜੇ ਜਿਹੜੇ ਪੈਸੇ ਫੜਦੇ, ਉਹ ਇਹੀ ਮੁੰਡੇ ਫੜਦੇ ਨੇ, ਬੇਸ਼ੱਕ ਪਟਵਾਰੀ ਕਾਨੂੰਗੋ ਸਿੱਧੇ ਪੈਸੇ ਨਾ ਫੜਨ। ਇੱਕ ਇਹਦੇ ਨਾਲ ਹੀ ਹੋਰ ਗੱਲ ਵੀ ਦੱਸ ਦਿਆਂ ਵੀ ਜਿਹੜੇ ਪਟਵਾਰੀ ਰਿਟਾਇਰਡ ਹੋ ਜਾਂਦੇ ਨੇ, ਜਿਹੜੇ ਕਾਨੂੰਗੋ ਰਿਟਾਇਰਡ ਹੋ ਜਾਂਦੇ ਨੇ, ਉੱਥੇ ਕੀ ਮੁਕਾਣ ਜਾਂਦੇ ਨੇ ਉਹ? ਉੱਥੇ ਕਿਹਦਾ ਪਿੱਟ ਸਿਆਪਾ ਕਰਨ ਜਾਂਦੇ ਨੇ? ਉਹ ਅਕਸਰ ਕਚਹਿਰੀਆਂ, ਤਹਿਸੀਲਾਂ ਦੇ ਵਿੱਚ, ਪਟਵਾਰਖਾਨਿਆਂ 'ਚ ਉਹ ਕਾਨੂੰਗੋ, ਉਹ ਪਟਵਾਰੀ ਦੇਖੇ ਜਾ ਸਕਦੇ ਨੇ। ਉੱਥੇ ਕੀ ਕਰਨ ਜਾਂਦੇ ਨੇ? ਜਾਂ ਤਾਂ ਸਰਕਾਰ ਨੇ ਕੋਈ ਜ਼ਿੰਮੇਵਾਰੀ ਲਾਈ ਹੋਵੇ, ਸਰਕਾਰ ਨੇ ਕੋਈ ਡਿਊਟੀ ਲਾਈ ਹੋਵੇ, ਫਿਰ ਤਾਂ ਕੋਈ ਮੰਨਦੇ ਆ ਵੀ ਉਹਦੀ ਕਿਤੇ ਕਿਸੇ ਫੀਲਡ ਦੇ ਵਿੱਚ ਡਿਊਟੀ ਲੱਗੀ ਹੈ, ਕਿਸੇ ਪਿੰਡ ਸਰਕਲ ਦੇ ਵਿੱਚ ਉਹਦੀ ਡਿਊਟੀ ਲੱਗੀ ਹੈ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਵੀ ਜਿਹੜੇ ਰਿਟਾਇਰਡ ਤਹਿਸੀਲ ਕਚਹਿਰੀਆਂ ਦੇ ਵਿੱਚੋਂ, ਪਟਵਾਰਖਾਨਿਆਂ ਚੋਂ ਜਿਹੜੇ ਰਿਟਾਇਰਡ ਪਟਵਾਰੀ ਕਾਨੂੰਗੋ ਹੋ ਗਏ ਨੇ, ਉਹ ਉੱਥੇ ਵਾਰ-ਵਾਰ ਕਿਉਂ ਜਾ ਕੇ ਬਹਿੰਦੇ ਨੇ? ਉਹ ਦਫ਼ਤਰਾਂ ਦੇ ਵਿੱਚ ਉਵੇਂ ਹੀ ਕਈ ਵਾਰ ਤਾਂ ਪਤਾ ਨਹੀਂ ਲੱਗਦਾ ਵੀ ਰਿਟਾਇਰ ਵੀ ਹੋ ਗਿਆ। ਇਹ ਵੀ ਇੱਕ ਜਾਂਚ ਦਾ ਵਿਸ਼ਾ, ਇਹਦੇ ਬਾਰੇ ਵੀ ਜ਼ਰੂਰ ਇਨਕੁਆਇਰੀ ਹੋਣੀ ਚਾਹੀਦੀ ਵੀ ਉਹ ਕੀ ਕਰਦੇ ਨੇ ਉੱਥੇ ਜਾ ਕੇ। ਸਰਕਾਰੀ ਹੋਰ ਤਾਂ ਕਦੇ ਅਸੀਂ ਦੇਖਿਆ ਨਹੀਂ ਹੈਗਾ ਵੀ ਜੇਕਰ ਕਿਸੇ ਮਹਿਕਮੇ ਦੇ ਵਿੱਚੋਂ ਕੋਈ ਰਿਟਾਇਰ ਹੋ ਗਿਆ ਤਾਂ ਉਹ ਜਾ ਕੇ ਉੱਥੇ ਬੈਠੇ, ਇਸ ਤਰ੍ਹਾਂ ਤਾਂ ਕਦੇ ਨਹੀਂ ਹੁੰਦਾ। ਪਰ ਬਲਾਕ ਮਾਜਰੀ ਦੇ ਵਿੱਚ ਇਹ ਬਿਲਕੁਲ ਸਾਬਤ ਹੈ, ਰਿਕਾਰਡ ਹੈ, ਪ੍ਰੂਫ ਹੈ ਵੀ ਉੱਥੇ ਜਿਹੜੇ ਸਾਬਕਾ ਪਟਵਾਰੀ ਤੇ ਕਾਨੂੰਗੋ ਨੇ, ਉਹ ਉੱਥੇ ਜਾ ਕੇ ਬਹਿੰਦੇ ਨੇ, ਉਹ ਦਫ਼ਤਰਾਂ ਦੀ ਸ਼ਾਨ ਬਣਦੇ ਨੇ।
ਸਰਕਾਰ ਨੂੰ ਇਹਦੇ ਵੱਲ ਵੀ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਨਸ਼ਿਆਂ ਦੇ ਵਿਰੁੱਧ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਤੇ ਭ੍ਰਿਸ਼ਟਾਚਾਰ ਵੀ ਵਿਰੁੱਧ ਜੰਗ ਸਰਕਾਰ ਨੂੰ ਲੜਨੀ ਪੈਣੀ ਹੈ। ਤੇ ਸਰਕਾਰ ਨੂੰ ਆਪ ਦੇ ਜਿਹੜੇ ਆਪ ਦੇ ਆਗੂ ਨੇ, ਆਪ ਦੇ ਨੁਮਾਇੰਦੇ ਨੇ, ਉਹਨਾਂ ਨੂੰ ਵੀ ਕਹਿਣਾ ਪੈਣਾ ਵੀ ਤੁਸੀਂ ਵੀ ਆਪਣੇ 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 ਘੱਟੋ ਘੱਟ ਸੰਕੋਚ ਕਰੋ, ਤੁਸੀਂ ਵੀ ਹਨੇਰੀਆਂ ਲਿਆਂਦੀਆਂ ਪਈਆਂ ਨੇ, ਸਾਰਿਆਂ ਦੇ ਸਾਹਮਣੇ ਹੈ। ਜੇਕਰ ਕਿਤੇ ਜ਼ਿਆਦਾ ਸੱਚ ਬੋਲਦੇ ਆ ਫਿਰ ਪਰਚੇ ਦਾ ਵੀ ਡਰ ਲੱਗਦਾ, ਕਿਉਂਕਿ ਬਾਅਦ 'ਚ ਖੜਦਾ ਕੋਈ ਨਹੀਂ ਨਾਲ। ਗੁਸਤਾਖੀ ਮਾਫ। ਬਹੁਤ ਜ਼ਰੂਰੀ ਹੈ, ਇੱਕ ਪਾਸੇ ਨਹੀਂ, ਸਰਕਾਰ ਨੂੰ ਕਈ ਪਾਸੇ ਚੁਣੌਤੀਆਂ ਨੇ, ਸਿਰਫ ਇੱਕ ਪਾਸੇ ਨਹੀਂ। ਇੱਕ ਨਸ਼ਿਆਂ ਦਾ ਮਾਮਲਾ ਨਹੀਂ ਹੈਗਾ, ਬੇਰੁਜ਼ਗਾਰੀ ਦਾ ਮਾਮਲਾ ਬਹੁਤ ਵੱਡਾ ਪੰਜਾਬ ਦੇ ਵਿੱਚ, ਭ੍ਰਿਸ਼ਟਾਚਾਰ ਦਾ ਮਾਮਲਾ ਬਹੁਤ ਵੱਡਾ ਪੰਜਾਬ ਦੇ ਵਿੱਚ, ਸਿਹਤ ਸਿਸਟਮ ਬਹੁਤ ਵਧੀਆ ਨਹੀਂ ਹੈਗਾ, ਸੜਕਾਂ ਦਾ ਬੁਰਾ ਹਾਲ ਹੈ। ਸੜਕਾਂ ਮੈਂ ਕਹਿੰਦਾ ਸਾਡੇ ਹਲਕੇ ਵਿੱਚ ਤਾਂ ਸੜਕ ਬਣੀ ਹੋਈ ਨਹੀਂ ਕੋਈ ਨਵੀਂ। ਜੇਕਰ ਮੈਂ ਆਪਣਾ ਵਿਧਾਨ ਸਭਾ ਹਲਕਾ ਖਰੜ ਦੀ ਗੱਲ ਕਰਾਂ, ਬਲਾਕ ਮਾਜਰੀ ਸਾਹਿਬ, ਤਹਿਸੀਲ ਮਾਜਰੀ ਦੀ ਗੱਲ ਕਰਾਂ, ਤਾਂ ਇੱਥੇ ਤਾਂ ਸੜਕ ਬਣੀ ਕੋਈ ਨਹੀਂ। ਸੁਣਿਆ ਕਈ ਵਾਰੀ ਵੀ ਆਹ ਵੀ ਸੜਕ ਪਾਸ ਹੋ ਗਈ, ਉਹ ਵੀ ਸੜਕ ਪਾਸ ਹੋ ਗਈ, ਜਲਦੀ ਕੰਮ ਸ਼ੁਰੂ, ਜਲਦੀ ਕੰਮ ਸ਼ੁਰੂ, ਕੰਮ ਕਿਤੇ ਕੋਈ ਸ਼ੁਰੂ ਨਹੀਂ ਹੋਇਆ। ਬਹੁਤ ਬੁਰਾ ਹਾਲ ਹੈ। ਪਤਾ ਨਹੀਂ ਲੱਗਦਾ ਵੀ ਐਂ ਲੱਗਦਾ ਵੀ ਸੜਕ ਤਾਂ ਖੋਏ ਗਈ, ਮਿੱਟੀ ਦੇ ਵਿੱਚ ਹੀ ਗੁਆਚ ਗਈ ਸੜਕ। ਸਰਕਾਰ ਵਾਸਤੇ ਕਈ ਚੁਣੌਤੀਆਂ ਨੇ। ਬੇਸ਼ੱਕ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਬਾਕੀ ਜੁੰਡਲੀ ਨੂੰ ਵੀ ਨਾਲ ਲੈ ਕੇ ਚੱਲਣ ਦੀ ਲੋੜ ਹੈ। ਖਾਸ ਕਰਕੇ ਇੱਧਰ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ। ਆਮ ਲੋਕਾਂ ਨੂੰ ਬੜੀ ਖੱਜਲ ਖੁਆਰੀ ਹੁੰਦੀ ਹੈ। ਕਿਵੇਂ ਦੇਖਿਆ ਵੀ ਪਿਛਲੇ ਦਿਨੀਂ ਤਹਿਸੀਲਦਾਰ ਜਦੋਂ ਕਿਤੇ ਵਿਜੀਲੈਂਸ ਨੂੰ ਕੋਈ ਤਹਿਸੀਲਦਾਰ ਪਟਵਾਰੀ ਨੂੰ ਫੜ ਲੈਂਦੇ, ਚੋਰ ਚੋਰ ਸਾਰੇ ਫਿਰ ਇਕੱਠੇ ਹੋ ਜਾਂਦੇ ਨੇ। ਆਪਣੇ ਆਪ ਨੂੰ ਬੇਸ਼ੱਕ ਤੁਸੀਂ ਸਾਰੇ ਸੱਚੇ ਬਣਦੇ ਹੋ, ਮੈਨੂੰ ਕਿਸੇ ਨਾਲ ਵੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡੀ ਕਿਸੇ ਨਾਲ ਵੀ ਕੋਈ ਨਿੱਜੀ ਰੰਜਿਸ਼ ਕਿਸੇ ਨਾਲ ਵੀ ਨਹੀਂ ਹੈਗੀ। ਗੱਲ ਸਿਸਟਮ ਦੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਤਾਲਮੇਲ ਦੇ ਨਾਲ ਸਿਸਟਮ ਨੂੰ ਚਲਾਉਣਾ ਹੈ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਪਿੱਛੇ ਜਾ ਚੁੱਕਿਆ, ਪਹਿਲਾਂ ਹੀ ਵੱਡੀ ਜਿਹੜੀ ਦੁਖਾਂਤ ਪੰਜਾਬ ਨੂੰ ਝੱਲਣੇ ਪੈ ਰਹੇ ਨੇ। ਕਿਸਾਨ ਮੋਰਚੇ ਰਾਹੀਂ ਲਾ ਲਓ, ਕਿਸਾਨਾਂ ਦੇ ਰਾਹੀਂ ਲਾ ਲਓ, ਅਕਸਰ ਕੋਈ ਨਾ ਕੋਈ ਦੋ ਦੋ ਚਾਰ ਚਾਰ ਅਕਸਰ ਜਿਹੜੇ ਮਹਿਕਮੇ ਨੇ, ਮੁਲਾਜ਼ਮ ਨੇ ਵਿਚਾਰੇ, ਕਿੰਨੇ ਜਥੇਬੰਦੀਆਂ ਨੇ ਸੜਕਾਂ ਤੇ ਉਹ ਰੁਲ ਰਹੀਆਂ ਨੇ। ਕਿਸੇ ਦਾ ਦਿਲ ਨਹੀਂ ਕਰਦਾ ਵੀ ਕੋਈ ਆਪਣੇ ਪਰਿਵਾਰਾਂ ਨੂੰ ਛੱਡ ਕੇ ਸੜਕਾਂ ਤੇ ਰੁਲੇ। ਕਈ ਪਾਸੇ ਸਰਕਾਰ ਨੂੰ ਚੁਣੌਤੀਆਂ ਨੇ, ਉਹਦੇ ਵਿੱਚ ਵੱਡਾ ਮਾਮਲਾ ਇਹ ਵੀ ਹੈ ਵੀ ਇੱਧਰ ਮਾਲ ਮਹਿਕਮੇ ਵੱਲ ਵੀ ਧਿਆਨ ਦਿੱਤਾ ਜਾਵੇ ਵੀ ਇਹ ਕਿਵੇਂ ਲੋਕਾਂ ਦਾ ਮਾਲ ਜਿਹੜਾ ਆਪਣੇ ਘਰਾਂ ਨੂੰ ਲਿਜਾ ਰਹੇ ਨੇ। ਕਿੰਨਾ ਸੋਹਣਾ ਨਾਮ ਹੈ ਮਾਲ ਮਹਿਕਮਾ, ਮਾਲ ਇਕੱਠਾ ਕਰਨ ਤੇ ਲੱਗੇ ਹੋਏ ਨੇ। ਤੇ ਜ਼ਰੂਰ ਆ ਮਾਜਰੀ ਤਹਿਸੀਲ ਬਾਰੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਇਕੱਲਾ ਦੋ ਕਨਾਲਾਂ ਦਾ ਮਾਮਲਾ ਨਹੀਂ, ਹੋਰ ਬਹੁਤ ਕੁਝ ਨਜਾਇਜ਼ ਬਹੁਤ ਕੁਝ ਹੋ ਰਿਹਾ ਟਿੱਬਿਆਂ ਦੇ ਵਿੱਚ, ਜੰਗਲਾਂ ਦੇ ਵਿੱਚ। ਪਿਛਲੇ ਦਿਨੀਂ ਇੱਕ ਸਾਹਮਣੇ ਆਇਆ ਸੀ ਵੀ ਕਿਸੇ ਪੁਲਿਸ ਅਫਸਰ ਨੇ ਕੋਈ ਜੰਗਲਾਤ ਦੀ ਅਰਬ ਜਿਹੜੀ ਪੰਚਾਇਤ ਦੀ ਜ਼ਮੀਨ ਉਹਦੇ ਤੇ ਕਿਤੇ ਕਬਜ਼ਾ ਕਰ ਲਿਆ। ਅਸੀਂ ਖਬਰਾਂ ਵੀ ਨਸ਼ਰ ਕੀਤੀਆਂ ਉਹਦੇ ਬਾਰੇ। ਅਕਸਰ ਹੀ ਰੋਜ਼ ਨਜਾਇਜ਼ ਕਬਜ਼ੇ ਹੋ ਰਹੇ ਨੇ, ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇਲਾਕੇ ਦੇ ਵਿੱਚ ਕੋਈ ਮਾਈਨਿੰਗ ਨਹੀਂ ਰੁਕੀ, ਆਮ ਨਦੀਆਂ ਦੇ ਵਿੱਚ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ। ਤੇ ਜ਼ਰੂਰ ਸਰਕਾਰ ਨੂੰ ਜਿਹੜਾ ਮਾਲ ਮਹਿਕਮੇ ਵੱਲ ਖਾਸ ਕਰਕੇ ਆ ਜਿਹੜੇ ਕਰਿੰਦੇ ਰੱਖੇ ਹੋਏ ਨੇ, ਆ ਜਿਹੜੇ ਸਹਾਇਕ ਰੱਖੇ ਹੋਏ ਨੇ ਪਟਵਾਰੀਆਂ ਦੇ, ਇੰਨੀ ਤਨਖਾਹ ਕਿੱਥੋਂ ਜਾਣੀ ਹੈ? ਲੋਕਾਂ ਦੀਆਂ ਜੇਬਾਂ 'ਚੋਂ ਤਨਖਾਹ ਜਾਣੀ ਹੈ। ਇਹਦੇ ਬਾਬਤ ਸਰਕਾਰ ਨੂੰ ਜ਼ਰੂਰ ਜਿਹੜਾ ਧਿਆਨ ਦੇਣਾ ਚਾਹੀਦਾ। ਤੇ ਅੱਜ ਦੇ ਲਈ ਅੱਜ ਦੀ ਗੁਸਤਾਖੀ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਚੰਗਾ ਲੱਗਿਆ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਬਾਬਤ ਆਪਣੇ ਕੀਮਤੀ ਸੁਝਾਅ ਵੀ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ। Thank you.